ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਹੋਰ ਸਾਰੇ ਠੀਕ ਠਾਕ ਹੋ? ਤੇ ਲਓ, ਸਵੇਰ ਦਾ ਚੜ ਗਿਆ ਦਿਨ ਤੇ ਆਪਾਂ ਆ ਗਏ ਉੱਤੇ ਤੇ ਚੱਲਦੇ ਆਂ ਪਹਿਲਾਂ ਆਪਣੇ ਖੁੱਡਿਆਂ 'ਚ। ਆਹ ਖੁੱਡਾ ਆਪਾਂ ਕਰ ਲਿਆ ਓਪਨ। ਇੱਧਰ ਸਾਰੇ ਆਪਣੇ ਹੈਗੇ ਨੇ ਛੋਟੇ ਬੱਚੇ, ਆਹ ਕੁਛ ਬੈਠੇ ਨੇ ਥੱਲੇ ਤੁਸੀਂ ਦੇਖ ਸਕਦੇ ਹੋ, ਤੇ ਬਾਕੀ ਬੈਠੇ ਨੇ ਲਾਈਨ ਦੇ ਵਿੱਚ ਸਾਰੇ ਇੱਧਰ, ਤੇ ਕੁਛ ਬੈਠੇ ਨੇ ਇੱਧਰ। ਆਹ ਖੁੱਡੇ ਦੇ ਵਿੱਚ ਆਪਣੇ 24 ਬੱਚੇ ਨੇ ਟੋਟਲ। 16 ਬੱਚੇ ਕਰਤੇ ਸੀਗੇ ਆਪਾਂ ਬੰਦ, ਤੁਹਾਨੂੰ ਸਾਰੇ ਭਰਾਵਾਂ ਨੂੰ ਦਿੱਤੀ ਸੀ ਅਪਡੇਟ। ਹੁਣ ਪਹਿਲਾਂ ਆਪਾਂ ਅੱਜ ਇਹਨਾਂ ਨੂੰ ਉਡਾਲੀਏ, ਫੇਰ ਦਿਖਾਵਾਂਗੇ ਤੁਹਾਨੂੰ ਵੱਡੇ ਬੱਚੇ ਤੇ ਫੇਰ ਦਿਖਾਵਾਂਗੇ ਥੱਲੜਾ ਸੈਟਅਪ। ਅੱਜ ਦਾ ਬਲੌਗ ਬਹੁਤ ਜ਼ਿਆਦਾ ਘੈਂਟ ਹੋਣ ਵਾਲਾ, ਥੋੜਾ ਜਿਹਾ ਲੰਬਾ ਲੈ ਕੇ ਚੱਲਾਂਗੇ ਬਲੌਗ ਨੂੰ, ਕੋਈ ਚੱਕਰ ਨਹੀਂ। ਤੇ ਬਾਕੀ ਦੀ ਸਾਰੀ ਅਪਡੇਟ ਦੇਵਾਂਗੇ ਅੱਜ ਤੁਹਾਨੂੰ ਟੋਟਲ। ਤੇ ਜਿਹੜੇ ਭਰਾ ਆਪਾਂ ਨੂੰ ਕਮੈਂਟਾਂ ਦੇ ਵਿੱਚ ਪੁੱਛਦੇ ਹੁੰਦੇ ਨੇ ਵੀ ਵੀਰੇ ਬੰਦ ਕਰ ਦਿਓ ਬੱਚਿਆਂ ਨੂੰ, ਜਾਂ ਪਰਸਨਲੀ ਮੈਸੇਜ ਕਰਦੇ ਨੇ ਵੀ ਵੀਰੇ ਬੰਦ ਕਰ ਦਿਓ, ਇਹਨਾਂ ਨੇ ਗਮਾਚ ਜਾਣਾ ਹੁਣ ਹਨਾ, ਇਹ ਰਾਤਾਂ ਨੂੰ ਉੱਤੇ ਰਹਿੰਦੇ ਨੇ, ਕੋਈ ਚੱਕਰ ਵਾਲੀ ਗੱਲ ਨਹੀਂ ਵੀਰੇ, ਜੇ ਗਮਾਚਣਗੇ ਤਾਂ ਗਮਾਚਣਗੇ, ਗਮਾਚਣ ਨਾਲ ਕੋਈ ਵੱਡਾ ਲਫੜਾ ਨਹੀਂ ਹੈਗਾ। ਤੇ ਵੀਰੇ ਜੇ ਨਾ ਉਡਾਏ ਨਾ ਇਹਨਾਂ ਨੂੰ ਤਾਂ ਇਹਨਾਂ ਦੀਆਂ ਕਸਾਂ ਨਹੀਂ ਬਣਦੀਆਂ, ਮੋਢੇ ਨਹੀਂ ਬਣਨੇ, ਤੇ ਬਾਅਦ 'ਚ ਇਹਨਾਂ ਨੇ ਆਪਾਂ ਨੂੰ ਜਦੋਂ ਅੱਗੇ ਗਰਮੀ 'ਚ ਕੱਢਣਾ ਉਦੋਂ ਤੰਗ ਕਰਨਾਗਾ। ਜੇ ਹੁਣੀ ਨਾ ਭਲਵਾਨ ਘੁਲਿਆ ਤਾਂ ਅੱਗੇ ਜਾ ਕੇ ਫਿਰ ਕਿਵੇਂ ਕਰੂਗਾ ਬਾਈ? ਜੇ ਹੁਣ ਨਾ ਇਹਨਾਂ ਨੇ ਮਿਹਨਤ ਕੀਤੀ ਤਾਂ ਅੱਗੇ ਜਾ ਕੇ ਇਹ ਮੱਲ ਨਹੀਂ ਬਣ ਸਕਦੇ। ਤਾਂ ਪਹਿਲਾਂ ਇਹਨਾਂ ਨੂੰ ਆਪਾਂ ਪ੍ਰੋਪਰ ਉਡਾਵਾਂਗੇ, ਫੇਰ ਕਰਾਂਗੇ ਬੰਦ, ਫੇਰ ਪਾਵਾਂਗੇ ਸਿਆਲ ਦੇ ਵਿੱਚ ਖੁਰਾਕ ਇਹਨਾਂ ਨੂੰ। ਖੁਰਾਕ ਪਾ ਕੇ ਫੇਰ ਉਸ ਤੋਂ ਬਾਅਦ ਦੇਖਿਓ ਅੱਗੇ ਜਾ ਕੇ ਕਿਵੇਂ ਉੱਡਦੇ ਨੇਗੇ। ਤੇ ਬਾਕੀ ਤਾਂ ਪ੍ਰਮਾਤਮਾ ਦੇ ਹੱਥ ਆ, ਉੱਡਣਾ ਕਰਨਾ ਜੋ ਕਿਸਮਤ 'ਚ ਲਿਖਿਆ ਹੋਣਾ ਉਹੀ ਹੈ ਵੀਰੇ। ਮੇਰੇ ਕਰੇ ਤੋਂ ਕੁਝ ਵੀ ਨਹੀਂ ਬਣਨਾ। ਤੇ ਬਾਕੀ ਮੇਰੀ ਤਾਂ ਮਿਹਨਤ ਆ, ਮੈਂ ਤਾਂ ਸਿਰਫ ਮਿਹਨਤ ਕਰ ਸਕਦਾ, ਪਰਮਾਤਮਾ ਨੇ ਫਲ ਦੇਣਾਗਾ, ਉੱਤੇ ਵਾਲੇ ਨੇ ਫਲ ਦੇਣਾ। ਤੇ ਬਾਕੀ ਆਜੋ ਪਹਿਲਾਂ ਆਪਾਂ ਸਾਰੇ ਭਰਾ ਉਡਾਈਏ ਬੱਚਿਆਂ ਨੂੰ, ਫੇਰ ਦਿਖਾਉਣਾ ਤੁਹਾਨੂੰ ਮੈਂ ਦੂਸਰੇ ਖੁੱਡੇ 'ਚ ਆ ਕੇ ਆਪਣੇ ਦੂਜੇ ਬੱਚੇ। ਆਜੋ ਜੀ ਫਿਰ ਉਡਾਈਏ ਇਹਨਾਂ ਨੂੰ। ਲਓ ਬਾਈ, ਬੱਚੇ ਦਿੱਤੇ ਆਪਾਂ ਉਡਾ, ਪਹਿਲਾਂ ਦਿਖਾ ਦਿਆਂ ਤੁਹਾਨੂੰ ਬੱਚੇ, ਸਾਰੇ ਬੱਚੇ ਉਡਾਤੇ 24 ਦੇ 24। ਤੇ ਆਉਣ ਦੋ ਮੇਰੇ ਉੱਤੇ ਡਾਰ ਨੂੰ, ਦਿਖਾਉਣਾ ਤੁਹਾਨੂੰ ਇੱਕ ਵਾਰੀ ਤੇ ਫੇਰ ਦਿਖਾਉਣਾ ਵੱਡੇ ਬੱਚੇ। ਆਹ ਦੇਖੋ, ਆ ਜਾਂਦੀ ਆ ਬਾਈ ਡਾਰ ਆਪਣੀ, 24 ਦੇ 24 ਉਡਾਤੇ ਆਪਾਂ, ਆ ਜਾਂਦੇ ਨੇ ਸਾਰੇ ਗਰੁੱਪ ਦੇ ਵਿੱਚ। ਤੇ ਆਜੋ ਫਿਰ ਚੱਲਦੇ ਆਂ ਆਪਾਂ ਦੂਜੇ ਖੁੱਡੇ ਦੇ ਵਿੱਚ ਤੇ ਦਿਖਾਉਣਾ ਤੁਹਾਨੂੰ ਉੱਧਰ ਜਾ ਕੇ ਆਪਣੇ ਵੱਡੇ ਬੱਚੇ ਜਿਹੜੇ ਆਪਾਂ ਰੋਕ ਲਏ। ਲਓ ਜੀ, ਮਾਰ ਲਓ ਧਿਆਨ ਆਪਣੇ ਬੱਚਿਆਂ ਤੇ। ਆਹ 16 ਬੱਚੇ ਜਿਹੜੇ ਵੱਡੇ ਹੋ ਗਏ, ਜਿਹੜਿਆਂ ਨੂੰ ਆਪਾਂ 40-40 ਦਿਨ ਤੱਕ ਘੱਟੋ ਘੱਟ ਉਡਾ ਲਿਆ ਹੋਣਾ, ਹੱਦ 40 ਨਹੀਂ ਤਾਂ 35 ਦਿਨ ਤੱਕ ਵੀਰੇ ਇਹ ਉੱਡੇ ਹੀ ਉੱਡੇ ਨੇ। ਤੇ ਆਹ ਸਾਰੇ ਰੋਕ ਲਏ, ਕੁਛ ਬੈਠੇ ਨੇ ਇੱਧਰ ਤੇ ਕੁਛ ਬੈਠੇ ਨੇ ਇੱਧਰ। ਹੁਣ ਆਪਾਂ ਨੂੰ ਥੋੜੇ ਟਾਈਮ ਦੇ ਵਿੱਚ ਇਹਨਾਂ ਦਾ ਅੱਗੇ ਪਤਾ ਲੱਗ ਗਿਆ ਨੇ ਇਹਨਾਂ ਚੋਂ ਕਿਹੜੇ ਕਬੂਤਰੀਆਂ ਬਣਦੇ ਨੇ ਤੇ ਕਿਹੜੇ ਬਣਦੇ ਨੇ ਕਬੂਤਰ। ਫਿਰ ਕਰ ਦਾਂਗੇ ਇਹਨਾਂ ਨੂੰ ਅਲੱਗ-ਅਲੱਗ। ਇਹ ਸਾਰੇ ਆਪਾਂ ਰੋਕ ਲਏ ਤੇ ਇਹਨਾਂ ਨੂੰ ਪ੍ਰੋਪਰ ਰੱਖ ਰੱਖੀ ਆਪਾਂ ਬਿੱਲੀ ਇੱਟ ਕੁੱਟ ਕੇ, ਵਿੱਚ ਪਾ ਰੱਖੀ ਲਈ 52 ਤੇ ਬਾਕੀ ਦਾਣਾ ਪਾਣੀ ਇਹ ਖਾਂਦੇ ਨੇ ਵਧੀਆ। ਤੇ ਅੱਗੇ ਸਾਰੇ ਬੱਚੇ ਜਦੋਂ ਆਪਾਂ ਰੋਕਾਂਗੇ ਜਿਹੜੇ ਉਹ 24 ਨੇ, ਤਾਂ ਡੀਵਾਰਮਿੰਗ ਇਹਨਾਂ ਦੀ ਸਾਰਿਆਂ ਦੀ ਇਕੱਠੀ ਕਰਾਂਗੇ। ਜਦੋਂ ਆਪਾਂ ਰੋਕਣਾ ਇਹਨਾਂ ਨੂੰ ਫਿਰ ਨਵਾ ਨਵੂ ਕੇ ਚੰਗੀ ਤਰ੍ਹਾਂ ਪ੍ਰੋਪਰ ਫੇਰ ਰੋਕਾਂਗੇ। ਤੇ ਹੁਣ ਇਹਨਾਂ ਨੂੰ ਕਰਨ ਦੋ ਰੈਸਟ, ਇਹਨਾਂ ਨੂੰ ਰੱਖ ਦਿੰਦੇ ਆਪਾਂ ਤਾਜ਼ਾ ਪਾਣੀ ਭਰ ਕੇ ਢੋਲੀ ਦੇ ਵਿੱਚ, ਇਹ ਪੀ ਲੈਣਗੇ ਆਪਦਾ ਪਾਣੀ। ਤੇ ਆਪਾਂ ਚੱਲਦੇ ਆਂਗੇ ਥੱਲੇ, ਦਿਖਾਉਣਾਗਾ ਤੁਹਾਨੂੰ ਆਪਣੇ ਜਾ ਕੇ ਦੂਸਰੇ ਜਾਨਵਰ। ਆਜੋ ਫਿਰ ਸਾਰੇ ਭਰਾ ਚੱਲਦੇ ਆਂਗੇ ਆਪਾਂ ਥੱਲੇ।
ਤੇ ਕਰਦੇ ਆਂ ਅੱਗੇ ਆਪਣੇ ਬਲੌਗ ਨੂੰ ਸਟਾਰਟ। ਹਾਂਜੀ ਬਾਈ, ਆਪਾਂ ਆ ਗਏ ਸੀਗੇ ਆਪਣੇ ਥੱਲੇ ਵਾਲੇ ਕਮਰੇ 'ਚ ਤੇ ਬੱਚਿਆਂ ਦੀ ਤੁਹਾਨੂੰ ਮੈਂ ਗਰੋਥ ਚੈੱਕ ਕਰਵਾਉਣਾ। ਤੇ ਦੇਖੋ ਆਪਣੇ ਬੱਚੇ, ਆਹ ਦੋਨੇ ਬੱਚੇ ਵੀ ਇੱਕੋ ਜਿਹੇ ਪਲੀ ਜਾਂਦੇ ਨੇ, ਗਰੋਥ ਬਰਾਬਰ ਆ। ਤੇ ਇਹਨਾਂ ਦਾ ਮੈਂ ਹਜੇ ਤੱਕ ਟੋਕਰੀ ਸਾਫ਼ ਨਹੀਂ ਕੀਤੀ, ਕਿਉਂਕਿ ਇਹਨਾਂ ਦੀ ਮਾਂ ਰਾਤ ਨੂੰ ਇਹਨਾਂ ਦੇ ਉੱਤੇ ਨਹੀਂ ਬਹਿੰਦੀ, ਕਿਉਂਕਿ ਇਹਨਾਂ ਦਾ ਸਾਈਜ਼ ਵੱਡਾ ਹੋ ਗਿਆ ਤੇ ਇਹਦੇ ਕਾਰਨ ਬਿੱਠਾਂ 'ਚੋਂ ਗਰਮੈਸ਼ ਮਿਲੀ ਜਾਂਦੀ ਹੈ। ਮੈਨੂੰ ਇਹ ਸੀਗਾ ਵੀ ਠੰਡ ਦੇ ਕਾਰਨ ਕਈ ਵਾਰੀ ਬੱਚਾ ਮਰ ਮੁਰ ਨਾ ਜਾਵੇ ਜਾਂ ਬਿਮਾਰ ਠਮਾਰ ਨਾ ਹੋ ਜਾਏ ਨਾ, ਉਹਦੇ ਕਾਰਨ ਮੈਂ ਬਿੱਠਾਂ ਇਹਨਾਂ ਨੇ ਸਾਫ਼ ਨਹੀਂ ਕੀਤੀਆਂ ਸੀ। ਚਲੋ ਇਹਨਾਂ ਨੂੰ ਵੱਡੇ ਹੋ ਜਾਣ ਤਾਂ ਕੋਈ ਗੱਲ ਨਹੀਂ, ਬਾਅਦ 'ਚ ਆਪਾਂ ਕਰ ਲਾਂਗੇ ਸਾਫ਼। ਤੇ ਜਿਹੜੀਆਂ ਆਪਣੀਆਂ ਇੱਧਰ ਇੱਕ ਜੋੜੀ ਲੱਗੀ ਹੋਈ ਸੀ, ਬੱਚੇ ਕੱਢੇ ਹੋਏ ਸੀਗੇ, ਇਹਦੇ ਦੋਨੇ ਬੱਚੇ ਆਪਾਂ ਚੱਕ ਤੇ, ਇੱਕ ਤਾਂ ਆਪਾਂ ਪਹਿਲਾਂ ਹੀ ਚੱਕਤਾ ਤੁਹਾਨੂੰ ਦਿਖਾਇਆ ਸੀ ਤੇ ਸੈਕਿੰਡ ਬੱਚਾ ਵੀ ਚੱਕਤਾ। ਜੋੜੀ ਇਹ ਕਰਤੀ ਆਪਾਂ ਅਲੱਗ। ਆਹ ਜੋੜੀ ਦੇ ਆਪਾਂ ਦੋਨੇ ਬੱਚੇ ਆਹ ਜੋੜੀ ਦੇ ਥੱਲੇ ਵੀਰੇ ਜਾ ਕੇ ਸ਼ਿਫਟ ਕਰਤੇ ਸੀਗੇ। ਆਹ ਬੈਠੇ ਨੇਗੇ ਦੋਨੇ ਬੱਚੇ, ਮੈਂ ਤੁਹਾਨੂੰ ਕਰਵਾਉਣਾਗਾ ਚੈੱਕ। ਤੇ ਦੇਖੋ ਆਹ ਦੋਨੇ ਪਲੀ ਜਾਂਦੇ ਨੇ ਵਧੀਆ। ਆਹ ਦੋਨੇ ਮੈਂ ਆਹ ਜੋੜੀ ਦੇ ਥੱਲੇ ਸ਼ਿਫਟ ਕਰਤੇ ਸੀਗੇ, ਇਹ ਪਾਲੀ ਜਾਂਦੀ ਹੈ ਜੋੜੀ ਤੇ ਉਹ ਜੋੜੀ ਕਰਤੀ ਆਪਾਂ ਅਲੱਗ। ਦਾਣੇ ਦੂਣੇ ਵਧੀਆ ਦੇ ਰੱਖੇ ਨੇ, ਦਾਣੇ ਆਪਾਂ ਸਵੇਰ ਦੇ ਟਾਈਮ 7 ਵਜੇ ਹੀ ਰੱਖ ਦਿੰਦੇ ਹੁੰਦੇ ਆਂਗੇ। ਤੇ ਪਾਣੀ ਪੂਣੀ ਤਾਜ਼ਾ ਪਾ ਦਿੰਦੇ ਆ, ਟੂਟੀ ਵਾਲਾ ਸਵੇਰੇ ਸਵੇਰੇ ਟੂਟੀ ਆਉਂਦੀ ਹੈ ਤੇ ਪਾਣੀ ਤਾਜ਼ਾ ਨਿੱਘਾ ਪਾ ਦਿੰਦੇ ਇਹਨਾਂ ਨੂੰ। ਦਾਣੇ ਦੇ ਰੱਖੇ ਨੇ ਇਹਨਾਂ ਦੇ ਮਾਪਿਓ ਨੇ। ਤੇ ਬਾਕੀ ਦੋ ਬੱਚੇ ਨੇ ਆਪਣੇ ਉਧਰ, ਤੇ ਉਹਨਾਂ ਦੀ ਵੀ ਤੁਹਾਨੂੰ ਕਰਵਾਉਣਾਗਾ ਮੈਂ ਗਰੋਥ ਚੈੱਕ। ਉਹਨਾਂ ਦੀ ਗਰੋਥ ਵੀ ਵਧੀਆ ਹੋਈ ਜਾਂਦੀ ਆ। ਆਹ ਨੇਗੇ ਦੋਨੇ ਬੱਚੇ, ਦੇਖੋ ਬਾਈ, ਇਹਨਾਂ ਦੀ ਗਰੋਥ ਵੀ ਵਧੀਆ ਹੈਗੀ ਪੂਰੀ। ਇਹ ਵੀ ਦੋਨੇ ਵਧੀਆ ਪਲੀ ਜਾਂਦੇ ਨੇ। ਗਰੋਥ ਤਾਂ ਆਪਣੇ 6 ਦੇ 6 ਬੱਚਿਆਂ ਦੀ ਵੀਰੇ ਇਕੁਅਲ ਆ ਗਈ, ਵੀ ਮਤਲਬ ਇੱਕ ਸਾਰ ਪਲੀ ਜਾਂਦੇ ਨੇ। ਇਹ ਨਹੀਂ ਹੈਗਾ ਵੀ ਵੱਡਾ ਛੋਟਾ, ਕੋਈ ਐਵੇਂ ਦੀ ਗੱਲ ਨਹੀਂ ਹੈਗੀ, ਸਾਰੇ ਇੱਕੋ ਜਿਹੇ ਪਲੀ ਜਾਂਦੇ ਨੇਗੇ। ਤੇ ਬਾਕੀ ਜਿਹੜੇ ਆਪਣੇ ਛਾਤਰੀ ਵਾਲਾ ਕਬੂਤਰ ਬੱਚੇ ਪਾਲੀ ਜਾਂਦਾ ਸੀਗਾ, ਉਹ ਵੀ ਆਪਾਂ ਲਿਆ ਕੇ ਇੱਧਰ ਛੱਡ ਤੇ ਉਹ ਸਾਹਮਣੇ ਖਾਨੇ ਦੇ ਵਿੱਚ ਬੈਠੇ ਨੇਗੇ। ਉਹਨਾਂ ਨੂੰ ਮੈਂ ਛੋਲੇ ਹੱਥਾਂ ਨਾਲ ਭਿਉਂ ਕੇ ਦੇ ਦਿੰਦਾ ਹੁੰਦਾ ਤੇ ਬਾਕੀ ਉਹ ਦਾਣੇ ਖਾਣ ਲੱਗ ਗਏ, ਥੋੜਾ ਥੋੜਾ ਮੂੰਹ ਮਾਰਦੇ ਨੇ, ਹੌਲੀ ਹੌਲੀ ਹੋ ਜਾਣਗੇ ਬਹਾਲ। ਤੇ ਆਪਣੀ ਜਿਹੜੀ ਚਿੜੀ ਆਪਾਂ ਲਿਆਂਦੀ ਸੀਗੀ, ਉਹ ਵੀ ਆਪਾਂ ਆਹ ਖੁੱਡੇ ਦੇ ਵਿੱਚ ਛੱਡਤੀ, ਕਿਉਂਕਿ ਕੱਲੀ ਨੂੰ ਲੱਗਦਾ ਚਿੜੀ ਨੂੰ ਠੰਡ, ਤੇ ਠੰਡ ਲੱਗਣ ਦੇ ਕਾਰਨ ਮੈਂ ਇਹਨੂੰ ਵੱਡੇ ਖੁੱਡੇ ਤੇ ਛੱਡਿਆ ਹੋਇਆ ਹੈਗਾ। ਇਹ ਚਿੜੀ ਵੀ ਆਪਦੇ ਆਪ ਦਾਣਿਆਂ ਤੇ ਮੂੰਹ ਮਾਰਨ ਲੱਗ ਗਈ, ਆਪਦੇ ਆਪ ਦਾਣੇ ਖਾ ਲੈਂਦੀ ਆ। ਤੇ ਬਾਕੀ ਇਹਨੂੰ ਹੱਥਾਂ ਦੇ ਨਾਲ ਆਪਾਂ ਦੇ ਦਿੰਦੇ ਹੁੰਦੇ ਆ ਛੋਲੇ। ਤੇ ਬਾਕੀ ਇੱਧਰ ਰੱਖੀ ਹੋਈ ਆ ਆਪਾਂ ਪਿੱਲੀ ਇੱਟ ਦੀ ਟਰੇ ਭਰ ਕੇ ਪੂਰੀ ਵੱਡੀ, ਇਹ ਪਿੱਲੀ ਇੱਟ ਖਾਈ ਜਾਂਦੇ ਨੇਗੇ। ਤੇ ਇੱਧਰ ਲਿਆਂਦੀ ਹੋਈ ਆ ਆਪਾਂ ਬਜਰੀ, ਜ਼ੀਰੋ ਸਾਈਜ਼ ਬਜਰੀ, ਆਹ ਬਜਰੀ ਲਿਆਂਦੀ ਹੋਈ ਆ ਬਾਈ। ਆਹ ਬਜਰੀ ਵੀ ਆਪਾਂ ਕਬੂਤਰਾਂ ਨੂੰ ਪਾਉਣੇ, ਕਿਉਂਕਿ ਅੱਗੇ ਆਪਾਂ ਨੂੰ ਫਿਊਚਰ 'ਚ ਕਈ ਵਾਰੀ ਆਂਡਿਆਂ ਉਂਡਿਆਂ ਦੀ ਪ੍ਰੋਬਲਮ ਆ ਜੇ ਤਾਂ ਇਹਦੇ ਕਾਰਨ ਨਹੀਂ ਆਉਂਦੀ। ਇਹਦੇ ਵਿੱਚ ਕੈਲਸ਼ੀਅਮ ਵੀ ਵਧੀਆ ਹੁੰਦਾ ਹੈਗਾ ਜ਼ੀਰੋ ਸਾਈਜ਼ ਬਜਰੀ 'ਚ। ਇਹ ਮੈਂ ਦਮੂ ਤੋਂ ਲੈ ਕੇ ਆਇਆ ਸੀਗਾ ਤੇ ਸਾਰੇ ਜੋੜਿਆਂ ਨੂੰ ਆਪਾਂ ਪਾਈ ਜਾਂਦੇ ਆ। ਇੱਧਰ ਸਪੈਸ਼ਲ ਆਪਣੇ ਕਬੂਤਰ ਨੇ, ਜੋੜੀਆਂ ਤਾਂ ਇੱਕ ਦੋ ਹੀ ਨੇਗੀਆਂ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਆਹ ਬੈਠੇ ਨੇ ਡੰਡਿਆਂ ਤੇ ਆਪਣੇ ਕਬੂਤਰ, ਆਹੀ ਕਬੂਤਰ ਨੇ ਆਪਣੇ ਕੋਲੇ। ਤੇ ਹਜੇ ਲੇਬਰ ਆਪਾਂ ਨੂੰ ਫਿਲਹਾਲ ਮਿਲੀ ਨਹੀਂ ਜਾਂਦੀ ਸੀ, ਸਾਰੇ ਕੰਮਾਂ ਕਾਰਾਂ 'ਚ ਬਿਜ਼ੀ ਸੀ। ਅੱਗੇ ਆਲੂਆਂ ਦਾ ਸੀਜ਼ਨ ਹੋ ਗਿਆ, ਉਹਦੇ ਕਾਰਨ ਸਾਰੀ ਲੇਬਰ ਲੱਗੀ ਹੋਈ ਸੀ। ਹੁਣ ਹੋ ਜਾਣ ਲੇਬਰ ਨੂੰ ਫ੍ਰੀ, ਫੇਰ ਪੱਟਾਂਗੇ ਆਪਾਂ ਆਹ ਘਰ।
ਤੇ ਇੱਧਰ ਪੀਲੀ ਇੱਟ ਪਈ ਆ ਤੇ ਇੱਧਰ ਆਪਾਂ ਤਾਜ਼ਾ ਪਾਣੀ ਭਰ ਕੇ ਰੱਖਿਆ ਹੋਇਆ ਕਬੂਤਰਾਂ ਨੂੰ ਸਾਰਿਆਂ ਨੂੰ। ਆਜੋ ਫਿਰ ਚੱਲੀਏ ਮਿੱਤਰੋ ਬਾਹਰ। ਬਾਈ ਟਾਈਮ ਹੋ ਗਿਆ ਸੀ 3 ਵਜੇ ਦਾ ਤੇ ਫਿਲਹਾਲ ਹਜੇ 5 ਬੱਚੇ ਆਪਣੇ ਫਿਰਦੇ ਨੇ, ਇਹਨਾਂ ਨੂੰ ਆਪਾਂ ਬਿਠਾਈ ਜਾਂਦੇ ਆਂਗੇ ਕਿਉਂਕਿ ਅੱਜ ਆਪਾਂ ਸਵੇਰੇ ਨਹੀਂ ਗਏ ਸੀ ਜਿੰਮ ਤੇ ਹੁਣ ਜਾਣਾ ਜਿੰਮ। ਆ ਜਾਂਦੇ ਨੇ 5 ਬੱਚੇ, ਇਹਨਾਂ ਨੂੰ ਜਲਦੀ ਜਲਦੀ ਬਿਠਾ ਲਈਏ। ਇੱਧਰ ਖੁਸ਼ੀ ਲੈ ਕੇ ਆ ਗਿਆ ਆਪਣਾ ਛਾਤਰੀ ਵਾਲਾ ਕਬੂਤਰ, ਇਹਨੂੰ ਬੰਨ੍ਹਦੇ ਆਪਾਂ ਛਾਤਰੀ ਦੇ ਉੱਤੇ ਤੇ ਬੰਨ੍ਹ ਕੇ ਤੇ ਆਹ ਬੱਚੇ ਵੀ ਆਪਾਂ ਬਿਠਾਉਣੇ ਆਂਗੇ, ਬੈਠੇ ਨਹੀਂ ਜਾਂਦੇ ਬਾਈ, ਹੁਣ ਤਾਂ ਨੀਵੇਂ ਆ ਗਏ, ਪਹਿਲਾਂ ਤਾਂ ਬਹੁਤ ਜ਼ਿਆਦਾ ਉੱਚੇ ਫਿਰਦੇ ਸੀਗੇ ਤੇ ਹੁਣ ਜਲਦੀ ਬਿਠਾ ਲਾਂਗੇ ਇਹਨਾਂ ਨੂੰ। ਤੇ ਬਾਕੀਆਂ ਨੂੰ ਬਿਠਾ ਕੇ ਆਪਾਂ ਕਰਤਾ ਸੀ ਖੁੱਡੇ ਦੇ ਅੰਦਰ, ਇਹਨਾਂ ਨੂੰ ਰੱਖਤਾ ਸੀਗਾ ਪਾਣੀ, ਪਾਣੀ ਪੂਣੀ ਇਹਨਾਂ ਨੇ ਪੀ ਲਿਆ ਚੰਗੀ ਤਰ੍ਹਾਂ ਤੇ ਇਹ ਬੈਠੇ ਨੇ ਥੱਲੇ ਦਾਣੇ ਦੀ ਕਰੀ ਜਾਂਦੇ ਨੇ ਵੇਟ। ਇਹਨੂੰ ਥੋੜੇ ਟਾਈਮ ਤੱਕ ਦਾਣਾ ਪਾਵਾਂਗੇ, ਹਜੇ ਪਾਣੀ ਇਹਨਾਂ ਨੂੰ ਐਡਜਸਟ ਕਰ ਲੈਣ ਤੋਂ, ਪਾਣੀ ਇਹਨਾਂ ਦਾ ਫਰੈਸ਼ ਭਰ ਕੇ ਧਰਤਾ, ਪਟੋਲੀ ਸਾਫ਼ ਕਰਕੇ ਇਹ ਬੈਠੇ ਨੇਗੇ ਕਰੀ ਜਾਂਦੇ ਨੇ ਰੈਸਟ। ਤੇ ਹੁਣ ਛਾਤਰੀ ਵਾਲਾ ਕਬੂਤਰ ਬੰਨ੍ਹਦੇ ਆ, ਕਬੂਤਰ ਬੰਨ੍ਹ ਕੇ ਛਾਤਰੀ ਵਾਲਾ ਤੇ ਆਜੋ ਫਿਰ ਤਾਰੀਏ ਉਹਨਾਂ ਨੂੰ। ਲਓ ਜੀ ਛਾਤਰੀ ਵਾਲਾ ਕਬੂਤਰ ਲਿਆ ਸੀ ਬੰਨ ਡੋਰ ਵਾਲਾ ਤੇ ਤੜਕਾਉਣ ਲੱਗ ਗਏ ਛਾਤਰੀ, ਹੁਣ ਜਲਦੀ ਬਹਿ ਜਾਣਗੇ ਇਹ। ਤੇ ਆ ਗਏ ਬਾਈ, ਇੱਕ ਤਾਂ ਬਹਿ ਗਿਆ ਤੇ ਆਪਣੇ ਇੱਕ ਹੋਰ ਬਹਿ ਗਿਆ ਬਈ, ਦੋ ਬਹਿ ਗਏ, ਦੋ ਰਹਿ ਗਏ ਹੁਣ ਆਪਣੇ ਬੱਚੇ, ਉਹ ਵੀ ਬਹਿ ਜਾਣਗੇ। ਚਲੋ ਇਹਨਾਂ ਨੂੰ ਜਲਦੀ ਜਲਦੀ ਬਿਠਾ ਲਈਏ, ਮੈਂ ਤਾਰਦਾ ਇਹਨਾਂ ਨੂੰ ਥੱਲੇ, ਨਹੀਂ ਇਹ ਵੀ ਉੱਡ ਜਾਣਗੇ ਜਿਹੜੇ ਦੋ ਬੈਠੇ ਨੇਗੇ। ਫਿਰ ਜਲਦੀ ਜਲਦੀ ਆਪਾਂ ਕੰਮ ਨਿਬੇੜ ਕੇ ਦਾਣੇ ਪਾ ਕੇ ਜਾਣਾਗਾ ਜਿੰਮ ਤੇ ਜਲਦੀ ਬਿਠਾ ਲਈਏ ਇਹਨਾਂ ਨੂੰ। ਉਹ ਆ ਗਏ ਦੋ ਬੱਚੇ ਹੋਰ, ਉਹ ਹਜੇ ਗੇੜੇ ਪਾਉਂਦੇ ਫਿਰਦੇ ਨੇਗੇ। ਪਹਿਲਾਂ ਇਹਨਾਂ ਨੂੰ ਤਿੰਨ ਨੂੰ ਥੱਲੇ ਉਤਾਰ ਲਈਏ ਆਪਾਂ ਬਈ, ਤਿੰਨ ਬਹਿ ਗਏ ਛਾਤਰੀ ਤੇ ਆ ਕੇ, ਇਹਨਾਂ ਨੂੰ ਉਤਾਰ ਲਈਏ ਜਲਦੀ ਜਲਦੀ ਫੜ ਕੇ ਖੁਸ਼ੀ ਤੋਂ ਤੇ ਫਿਰ ਉਤਾਰ ਕੇ ਇਹਨਾਂ ਨੂੰ ਥੱਲੇ ਫੇਰ ਕਰ ਦਿਆਂਗੇ ਅੱਗੇ ਸਟਾਰਟ। ਜੀ ਬਾਈ ਉਹਨਾਂ 'ਚ ਤਾਂ ਤਿੰਨ ਬੱਚੇ ਆਪਣੇ ਉਤਰੇ ਤੇ ਦੋ ਬੱਚੇ ਹਜੇ ਫਿਰਦੇ ਨੇਗੇ, ਉਹ ਹਜੇ ਉਤਰੀ ਨਹੀਂ ਜਾਂਦੇ। ਆਪਾਂ ਛਾਤਰੀਆਂ ਲਾ ਕੇ ਰੱਖਤੀਆਂ ਸੀ ਤੇ ਵੱਡੇ ਬੱਚਿਆਂ ਨੂੰ ਸਾਰਿਆਂ ਨੂੰ ਆਪਾਂ ਦਾਣੇ ਪਾਤੇ, ਦਾਣੇ ਖਾ ਕੇ ਇਹ ਜਾ ਕੇ ਬਹਿ ਗਏ ਆਪਦੀਆਂ ਫੱਟੀਆਂ ਤੇ ਇਹਨਾਂ ਨੇ ਦਾਣੇ ਖਾ ਲਏ, ਢਿੱਡ ਭਰ ਲਿਆ। ਤੇ ਹੁਣ ਨਾ ਆਪਾਂ ਪਰਲੇ ਖੁੱਡੇ 'ਚ ਟਰੇਆਂ ਰੱਖ ਦਿੰਦੇ ਆ। ਜਿਹੜੇ ਬੱਚੇ ਆਪਾਂ ਨੂੰ ਉਤਾਰਿਆ ਨੂੰ ਥੋੜਾ ਟਾਈਮ ਹੋ ਗਿਆ, ਅੱਧਾ ਕੁ ਘੰਟਾ, ਉਹਨਾਂ ਨੇ ਪਾਣੀ ਪੂਣੀ ਪੀ ਲਿਆ, ਹੁਣ ਉਹਨਾਂ ਨੂੰ ਦਾਣੇ ਰੱਖ ਦਿੰਦੇ ਆਪਾਂ, ਉਹ ਦਾਣੇ ਦੂਣੇ ਖਾ ਕੇ ਇੰਨੇ ਆਪਦਾ ਸੈੱਟ ਹੋ ਕੇ ਬਹਿ ਜਾਣਗੇ। ਜਦੋਂ ਨੂੰ ਆਉਣਗੇ ਤੇ ਆਪਾਂ ਇੰਨੇ ਜਾ ਕੇ ਨਹਾਉਣੇ ਧੋਣੇ ਆਗੇ, ਆਪਾਂ ਚੱਲਦੇ ਆਂ ਜਿੰਮ। ਜੇ ਆਪਣੇ ਨਹਾਉਂਦੇ ਨਹਾਉਂਦੇ ਉਤਰੇ ਤਾਂ ਚੰਗੀ ਗੱਲ ਆ, ਨਹੀਂ ਫਿਰ ਉਹਨਾਂ ਨੂੰ ਆ ਕੇ ਤਾਰ ਲਾਂਗੇ ਬਈ। ਤੇ ਆਜੋ ਫਿਰ ਆਪਾਂ ਚੱਕੀਏ ਆਹ ਟਰੇਆਂ ਤੇ ਰੱਖੀਏ ਦੂਸਰੇ ਖੁੱਡੇ 'ਚ। ਲਓ ਬਈ ਦਾਣੇ ਵਾਲੀਆਂ ਟਰੇਆਂ ਰੱਖਤੀਆਂ ਸੀ ਆਪਾਂ ਛੋਟਿਆਂ ਬੱਚਿਆਂ ਨੂੰ, ਇਹ ਲੱਗ ਗਏ ਆਪਦੇ ਦਾਣੇ ਖਾਣ। ਦਾਣੇ ਖਾ ਕੇ ਪਾਣੀ ਪੀ ਕੇ ਇਹ ਇੰਨੇ ਫੱਟੀਆਂ ਤੇ ਬਹਿ ਜਾਣਗੇ। ਆਪਾਂ ਚੱਲਦੇ ਆਂ ਵੀਰੇ ਥੱਲੇ। ਤੇ ਆਹ ਸੀਗਾ ਆਪਣਾ ਅੱਜ ਦਾ ਛੋਟਾ ਜਿਹਾ ਬਲੌਗ। ਬਲੌਗ ਵਧੀਆ ਲੱਗਿਆ ਹੋਇਆ ਤਾਂ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਸਤਿ ਸ੍ਰੀ ਅਕਾਲ ਬਾਈ ਤੁਹਾਨੂੰ ਸਾਰੇ ਭਰਾਵਾਂ ਨੂੰ।